ਵੇਖ ਪੁੱਤ, ਤੂੰ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਵਾ, ਚੱਲ ਅਸੀਂ ਵਿੱਚ ਪੈ ਗਏ, ਤੇਰੀ ਮਾਂ ਤੇ ਮੰਨਦੀ ਨਹੀਂ ਸੀ। ਤੇਰੀ ਮਾਂ ਦਾ ਸੁਭਾਅ ਨਾ ਥੋੜਾ ਜਿਹਾ ਉਦਾਂ ਦਾ ਵਾ, ਤੂੰ ਸੰਦੀਪ ਨੂੰ ਸਮਝਾ ਕੇ ਰੱਖੀ, ਉੱਚੀ ਬੋਲਣਾ ਨੀਗਾ।
ਉਹ ਚਲੋ ਠੀਕ ਵਾ, ਹੁਣ ਵਿਆਹ ਜੋ ਭੁਗਤ ਗਿਆ ਵਾ ਨਾ ਸਾਰਾ, ਕੋਈ ਨਹੀਂ ਆਪਾਂ ਚੱਲ ਜਾਂਦੇ ਆ, ਜੇ ਨਿਆਣੇ ਮੇਰੇ ਜ਼ਿਆਦਾ ਦੁਖਦੇ ਆ ਤੁਹਾਨੂੰ।
ਵੇਖਾਂ, ਵਿੱਚ ਖਲੋਤੀ ਸਾਰੀਆਂ ਗੱਲਾਂ ਸੁਣ ਡਈ ਸੀ।
ਨੂਰ ਆ ਪੁੱਤ, ਤਿਆਰ ਹੋਈਏ, ਸਾਰੇ ਤਿਆਰ ਹੋ ਗਏ ਆ। ਹਾਏ, ਦਾਗ ਕਿੱਥੋਂ ਲੱਗ ਗਿਆ ਸੂਟ ਤੇ ਨੂਰ?
ਮੰਮਾ, ਮੈਨੂੰ ਕੀ ਪਤਾ?
ਪਤਾ ਕਿਉਂ ਨਹੀਂ ਹੈ ਤੈਨੂੰ ਪੁੱਤ? ਨਵਾਂ ਸੂਟ ਹੀ, ਹੁਣ ਕੀ ਪਾ ਕੇ ਜਾਣਾ ਮੈਨੂੰ ਦੱਸ ਬਰਾਤ ਤੇ ਤੂੰ?
ਮੰਮਾ, ਮੈਨੂੰ ਆਪ ਨਹੀਂ ਪਤਾ।
ਇੱਕ ਆ ਗੋਪੀ ਕਿੱਥੇ? ਇਹਨੂੰ ਆਵਾਜ਼ ਮਾਰ ਪਹਿਲਾਂ, ਇਹਨੂੰ ਮੈਂ ਕੱਲ ਕਿਹਾ ਸੀ ਕਿ ਸਾਰੇ ਕੱਪੜੇ ਪੈਕ ਕਰਕੇ ਰੱਖ ਦੇ। ਗੁਰਪ੍ਰੀਤ!
ਹਾਂਜੀ ਮੰਮਾ।
ਹਾਂਜੀ ਮੰਮਾ ਦੀ ਲੱਗਦੀ ਏ। ਆ ਮੇਰੀ ਗੱਲ ਸੁਣ, ਆ ਸੂਟ ਨੂੰ ਦਾਗ ਕਿੱਥੋਂ ਲਾ ਦਿੱਤਾ ਆ?
ਮੰਮਾ, ਮੈਂ ਨਹੀਂ ਲਾਇਆ।
ਸਾਰਾ ਮੂਡ ਖਰਾਬ ਕਰਕੇ ਰੱਖਤਾ ਗੁਰਪ੍ਰੀਤ, ਤੈਨੂੰ ਕਿਉਂ ਨਹੀਂ ਅਕਲ ਆਉਂਦੀ ਤੈਨੂੰ?
ਮੰਮਾ, ਮੈਨੂੰ ਨਹੀਂ ਪਤਾ, ਮੈਂ ਤੇ ਚੰਗਾ ਭਲਾ ਕੱਲ ਪੈਕ ਕਰਕੇ ਰੱਖਿਆ ਸੀ। ਸ਼ਾਇਦ
ਇਹ ਸਾਰਾ ਹੀ ਕਸੂਰ ਤੇਰਾ ਵਾ, ਠੀਕ ਆ ਨਾ? ਤੂੰ ਜਾਣ ਬੁੱਝ ਕੇ ਮੁੰਡੇ ਦਾ ਸੂਟ ਖਰਾਬ ਕੀਤਾ ਵਾ।
ਭਾਵੇਂ ਪਿੱਛੋਂ ਲੱਗਾ ਹੋ ਆਇਆ ਹੋਵੇ ਤੇ ਨਾ ਮੇਰਾ ਲਾਤਾ ਵਾ।
ਤੇਰੇ ਇਰਾਦੇ ਵਿੱਚ ਇਹ ਹੋਣਾ ਵਾ ਕਿ ਮੁੰਡੇ ਦਾ ਜਲੂਸ ਨਿਕਲੇ ਵਿਆਹ ਦੇ ਵਿੱਚ, ਉਹਨੇ ਸਰਬਾਲਾ ਜੋ ਬਣਨਾ ਸੀ।
ਮੰਮਾ ਮੈਂ ਮੈਂ ਕਦੋਂ ਗਿਆ ਇੰਨੀ ਗੱਲ ਮੈਂ ਸੋਚੀ ਨਹੀਂ।
ਮਾਰ ਮਾਰ ਚਪੇੜਾਂ ਤੇ ਮੂੰਹ ਭਾਂਦਾ ਤੇਰਾ ਜੀ ਕਰਦਾ ਮੇਰਾ। ਜਾ ਦਫਾ ਹੋ ਜਾ ਅੰਦਰ ਹੁਣ ਜਾ ਕੇ, ਜਾ। ਵਿਆਹ ਜਾਣਾ ਇਹਨਾਂ ਨੇ। ਫੜ ਪਾ ਲਾ ਹੁਣ, ਇਹੋ ਹੀ ਵੇਖੀ ਕੀ ਜਾਂਦਿਆਂ ਵਾ।
ਮੰਮਾ, ਇਹਨੇ ਜਾਣ ਕੇ ਮੇਰਾ ਸੂਟ ਖਰਾਬ ਕੀਤਾ ਵਾ। ਇਹ ਕਹਿੰਦੀ ਆ ਵੀ ਮੇਰਾ ਵਿਆਹ ਦੇ ਵਿੱਚ ਜਲੂਸ ਨਿਕਲੇ।
ਉਹ ਤਾਂ ਪੁੱਤ ਮੈਨੂੰ ਪਤਾ ਹੀ ਐ ਇਹਦੀ ਨੀਤ ਦਾ, ਜਿੱਦਾਂ ਦੀ ਹੈਗੀ ਆ। ਚਲ ਪਾ ਲਾ ਮੇਰਾ ਪੁੱਤ ਹੁਣ ਜਿੱਦਾਂ ਦਾ ਵੀ ਹੈਗਾ ਵਾ ਸੂਟ। ਕੋਈ ਨਹੀਂ, ਵਿਆਹ ਵੇਖ ਲੈਣ ਦੇ ਉਹਨੂੰ ਤੇ ਮੈਂ ਬਾਅਦ ਚ ਦੱਸੂ ਪਤਾ।
ਹਾਏ, ਮੇਰੇ ਕੋਲੋਂ ਸੂਟ ਖਰਾਬ ਹੋ ਗਿਆ ਵਾ, ਹੁਣ ਮੰਮੀ ਨੇ ਮੇਰੇ ਦੁਆਲੇ ਹੋਣਾ ਵਾ। ਪਰ ਚੱਲ ਕੋਈ ਨਹੀਂ, ਜੇ ਪੁੱਛਣਗੇ ਨਾ ਤੇ ਕਹਿ ਦਾਂਗੀ ਮੈਨੂੰ ਨਹੀਂ ਪਤਾ, ਪਹਿਲਾਂ ਹੀ ਆ- ਆਇਆ ਹੋਣਾ ਖਰਾਬ ਹੋ ਕੇ। ਹਾਏ, ਮੈਨੂੰ ਡਰ ਹੀ ਲੱਗੀ ਜਾਂਦਾ ਵਾ।
ਚੱਲ ਮੇਰਾ ਪੁੱਤ ਹੋ ਗਿਆ ਨਾ ਤਿਆਰ ਹੁਣ। ਚੱਲ ਬਹਿ ਤੂੰ ਇੱਥੇ ਤੇ ਮੈਂ ਆਈ ਮੜਾ ਜਾ ਹੈਂ। ਹੁਣ ਇੱਥੇ ਆ ਕੇ ਬਹਿ ਗਈ ਆ। ਮੈਨੂੰ ਸੱਚ ਦੱਸ ਦੇ ਇੱਕ ਵਾਰ ਵੀ ਦਾਗ ਤੂੰ ਹੀ ਲਾਇਆ ਸੀ ਨਾ ਸੂਟ ਤੇ?
ਨਹੀਂ ਮੰਮਾ, ਮੈਂ ਨੀ ਲਾਇਆ ਸੀ।
ਗੁਰਪ੍ਰੀਤ, ਮੈਂ ਕਹਿੰਦੀ ਸੱਚ ਦੱਸ ਦੇ, ਮੇਰੇ ਕੋਲ ਬੁਰਾ ਕੋਈ ਨਹੀਂ, ਫਿਰ ਵੇਖ ਲਈ।
ਮੰਮਾ, ਮੈਂ ਨਹੀਂ ਲਾਇਆ ਸੀ।
ਤੇ ਹੋਰ ਕਿਹਨੇ ਲਾਇਆ ਸੀ?
ਮੰਮਾ, ਮੈਂ ਨੀ ਲਾਇਆ।
ਤੂੰ ਇਦਾਂ ਨੀ ਦੱਸਣਾ, ਦੱਸ ਦੇ ਬੰਦਿਆਂ ਨੂੰ, ਦੱਸ ਦੇ, ਦੱਸ ਦੱਸ ਮੈਨੂੰ ਸੱਚ ਦੱਸ ਦੇ, ਦੱਸਣਾ ਵਾ ਕਿ ਨਹੀਂ ਦੱਸਣਾ?
ਮੰਮਾ, ਮੈਂ ਨਹੀਂ ਲਾਇਆ।
ਤੇ ਹੋਰ ਕਿਹਨੇ ਲਾਇਆ ਸੀ? ਕਿਹਨੇ ਲਾਇਆ ਸੀ ਦੱਸ?
ਮੰਮਾ, ਮੈਨੂੰ ਨਹੀਂ ਪਤਾ।
ਤੇਰਾ ਮੈਂ ਵਿਆਹ ਤੇਰਾ ਮੈਂ ਇੱਥੇ ਕੱਢ ਦੇਣਾ ਤੇਰਾ ਮੈਂ। ਆ ਬੁੱਲ ਕਿੱਧਰ ਨੂੰ ਰੰਗਿਆ ਪਹਿਲਾਂ ਮੈਨੂੰ ਇਹ ਦੱਸ, ਕਿਹਨੇ ਕਿਹਾ ਇਹ ਲਾਉਣ ਨੂੰ ਹੈਂ?
ਹੁਣੇ ਤੈਨੂੰ ਕਿਤੇ ਆਖਰ ਆਈ ਆ। ਛੇਤੀ ਬੋਲ, ਛੇਤੀ ਦੱਸ ਦੇ ਮੈਨੂੰ ਸੱਚ। ਮੈਨੂੰ ਗੁਰਪ੍ਰੀਤ ਸੱਚ ਦੱਸ ਦੇ।
ਮੈਂ ਦੱਸਦੀ ਆ, ਦੱਸਦੀ ਆ, ਦੱਸਦੀ ਆ।
ਮੈਂ ਤੇਰਾ ਹਾਲ ਬੁਰਾ ਬੁਰਾ ਕਰਨਾ ਹੀ, ਵੇਖ ਲਾ।
ਮੈਂ ਮੈਂ ਕੱਪੜੇ ਪੈਕ ਕਰਨ ਡਈ ਸੀ ਤੇ ਨਾ ਉੱਥੇ ਤੇਲ ਦੀ ਬੋਤਲ ਖੁੱਲੀ ਪਈ ਸੀ ਤੇ ਮੈਂ ਐਂ ਕਰਨ ਲੱਗੀ ਤੇ ਤੇਲ ਉੱਤੇ ਡਿੱਗ ਗਿਆ।
ਹੂੰ ਤਾਂ ਤੂੰ ਕਿੱਦਾਂ ਕਿਹਾ ਕਿ ਮੈਂ ਨਹੀਂ ਡੋਲਿਆ?
ਤੁਸੀਂ ਮੈਨੂੰ ਕੁੱਟਣਾ ਸੀ।
ਆ ਝੂਠ ਬੋਲਣ ਵਾਲੀ ਆਦਤ ਆਪਣੀ ਛੱਡ ਦੇ, ਤੈਨੂੰ ਮੈਂ ਦੱਸਦਾ। ਅੱਜ ਤੋਂ ਬਾਅਦ ਝੂਠ ਬੋਲਿਆ ਤਾਂ ਫਿਰ ਵੇਖ ਲਈ। ਚੱਲ ਤੁਰ ਜੇ ਜਾਣਾ ਵਿਆਹ ਤੇ। ਇਹਨੇ ਨਾ ਜਾਣ ਕੇ ਮੁੰਡੇ ਦਾ ਸੂਟ ਖਰਾਬ ਕੀਤਾ ਵਾ। ਪਤਾ ਜੋ ਹੀ ਵੀ ਉਹਦਾ ਸੂਟ ਜ਼ਿਆਦਾ ਮਹਿੰਗਾ ਆਇਆ ਵਾ ਤੇ ਇਹ ਆਂਦੀ ਹੋਣੀ ਆ ਵੀ ਉਹਦੇ ਉੱਤੇ ਤੇਲ ਹੀ ਡੋਲ ਦਿੰਨੀ ਆ। ਕੋਈ ਨਹੀਂ, ਇੱਕ ਵਾਰ ਵਿਆਹ ਲੰਘ ਲੈਣ ਦੇ, ਫੇਰ ਵੇਖੀ ਗੁਰਪ੍ਰੀਤ ਤੇਰਾ ਹਾਲ ਕੀ ਹੁੰਦਾ ਵਾ, ਜੋ ਤੂੰ ਸੋਚਿਆ ਵੀ ਨਹੀਂ ਹੋਣਾ। ਇਹਦੀ ਤੇ ਨਾ ਕੋਈ ਨਾ ਕੋਈ ਸਕੀਮ ਲਾਉਣੀ ਪੈਣੀ ਆ, ਫੇਰ ਹੀ ਗੱਲ ਬਣਨੀ ਆ।
ਸਾਰੇ ਤਿਆਰ ਹੋ ਕੇ ਆ ਗਿਆ ਤੇ ਇਹ ਤਿਆਰ ਨਹੀਂ ਹੋਈ ਮੇਰੇ ਸਾਹਮਣੇ। ਗੋਪੀ, ਤੂੰ ਕੱਲ ਆ ਸਾਫ਼ ਕਰਨ ਡਈ ਆ? ਉਹ ਮੰਮੀ ਤੇਰੀ ਕਿੱਥੇ ਆ? ਛੱਡ ਦੇ ਇਹਨਾਂ ਨੂੰ। ਰੁਪਿੰਦਰ, ਹੋਈ ਨਹੀਂ ਅਜੇ ਤਿਆਰ ਹੋ?
ਹੋ ਗਏ ਆ।
ਉਹ ਮੇਰੀ ਗੱਲ ਸੁਣ, ਬੂਟ ਸਾਫ਼ ਕਰਨ ਤੂੰ ਇਹਨੂੰ ਡਾਇਆ ਵਾ ਤੇ ਤੂੰ ਆਪ ਕਰ ਲੈਂਦੀ।
ਮੇਰਾ ਨਾ ਅੱਗੇ ਬੜਾ ਮੂਡ ਖਰਾਬ ਹੋਇਆ ਜੇ, ਚਲੋ ਗਾ ਚੱਲੀਏ।
ਕਿਉਂ, ਕੀ ਹੋਇਆ ਤੇਰੇ ਮੂਡ ਨੂੰ?
ਕੁਛ ਨਹੀਂ ਹੋਇਆ, ਬਾਅਦ ਚ ਦੱਸੂਗੀ।
ਓਹੋ, ਜੇ ਕੋਈ ਗੱਲ ਹੈਗੀ ਆ ਤਾਂ ਦੱਸ ਦੇ, ਉੱਥੇ ਮੁੜ ਕੇ ਇਦਾਂ ਤੁਰੀ ਫਿਰਨਾ ਤੂੰ।
ਨੂਰ ਦਾ ਸਾਰਾ ਹੀ ਸੂਟ ਖਰਾਬ ਹੋ ਗਿਆ ਆ, ਪਤਾ ਨਹੀਂ ਉੱਪਰ ਤੇਲ ਡੁੱਲ ਗਿਆ ਕਿ ਕੀ ਹੋਇਆ ਵਾ। ਆਹ ਵੇਖੋ ਸਾਰਾ ਹੀ ਦਾਗ ਇੱਥੋਂ ਸਾਹਮਣੇ ਜਾਣ ਹੀ ਨਹੀਂ ਦਿਆ ਹੁਣ।
ਉਹ ਚੱਲ ਕੋਈ ਗੱਲ ਨਹੀਂ, ਨਿਆਣਿਆਂ ਨੇ ਲਿਬੜਨਾ ਹੀ ਆ, ਬਾਅਦ ਚੋਂ ਕੁਛ ਨਹੀਂ ਹੁੰਦਾ। ਪਾ ਗਾ ਜੁੱਤੀ ਇਹਨੂੰ, ਸਾਰੇ ਆਣ ਕੇ ਉੱਥੇ ਡੀਕਣ ਡੇ ਆ।
ਚਲੋ ਫਿਰ ਉਠੋ।
ਓਏ ਆਹੋ, ਮਾੜਾ ਜਿਹਾ ਦਾਗ ਵਾ, ਕੁਛ ਨਹੀਂ ਹੁੰਦਾ। ਪਾ ਬੂਟ ਓਏ।
ਚੱਲ ਪਾ ਨੂਰ।
ਚਲ ਆਓ, ਚਲ ਆ ਜਾ ਗੋਪੀ।
ਚਲੋ।
ਦਲਜੀਤ, ਇੱਥੇ ਹੀ ਰੁਕ ਜਾਓ ਤੁਸੀਂ ਤੇ ਅਸੀਂ ਲੈ ਕੇ ਆਉਨੇ ਆ। ਮੰਮੀ ਆਓ, ਗੜਵੀ ਤੇ ਥਾਲੀ ਲੈ ਕੇ ਆਈਏ। ਆ ਲਓ ਮੰਮੀ। ਪਾਣੀ ਵਾਰ ਬਨੇ ਦੀ ਵੇ ਮਾਏ ਨਾ ਬੰਨ।
ਪਾਣੀ ਵਾਰ ਬੰਨੇ ਦੀਏ ਮਾਏ, ਬੰਨਾ ਤੇਰਾ ਬਾਰ ਖੜਾ। ਵਾਰ ਬੰਨੇ ਦੀਏ ਮਾਏ, ਬੰਨਾ ਤੇਰਾ ਬਾਰ ਖੜਾ।
ਪੀ ਲੈਂਦੇ ਦਲਜੀਤ। ਚਲ ਆ ਜਾਓ। ਬਹਿ ਜਾਓ ਦਲਜੀਤ ਉੱਪਰ।
ਕੀ ਗੱਲ ਆ, ਗੋਡੇ ਦੁਖਣ ਡੇ ਆ? ਭਾਈ ਸਰਬਾਲੇ ਦਾ ਕੰਮ ਹੋ ਗਿਆ ਵਾ?
ਮੁੱਕ ਗਿਆ, ਮੁੱਕ ਗਿਆ। ਇਹਨੂੰ ਕਹੋ ਬਾਹਰ ਜਾ ਕੇ ਖੇਡੇ ਹੁਣ।
ਚਲੋ ਠੀਕ ਆ, ਜਾਓ ਨੱਚੋ ਤੁਸੀਂ ਬਾਹਰ ਜਾ ਕੇ।
ਖੇਡ ਨੂਰ। ਦਲਜੀਤ, ਵਧਾਈ ਹੋਵੇ ਤੈਨੂੰ।
ਤੁਹਾਨੂੰ ਬਹੁਤੀ ਬਹੁਤੀ ਜੀ। ਆਜੋ ਬਹਿ ਜਾਓ।
ਚਲੋ ਦੋ ਭਾਬੀ ਜੀ ਬੁਰਕੀਆਂ।
ਤੁਸੀਂ ਬੈਠੋ ਤੇ ਮੈਂ ਫੁੱਫੜ ਜੀ ਲਾਗੇ ਬਹਿਣਾ ਜਾ ਕੇ ਫਿਰ।
ਚਲੋ ਠੀਕ।
ਆਹ ਕਰ ਲਓ ਤੁਸੀਂ ਸ਼ਗਨ ਵਿਹਾਰ।
ਦੋ ਭਾਬੀ ਜੀ ਬੁਰਕੀਆਂ। ਨੇ ਕੱਲਿਆ ਭੁੱਖਾ ਗਰਾਈਆਂ ਲੈ ਲਾਵੇ, ਲੈ ਲਾ ਮਾਂ ਦਿਆ ਪੁੱਤਾ ਗਰਾਈਆਂ ਲੈ ਲਾਵੇ।
ਕੱਲਿਆ
ਬੁੱਕਲ ਮਾਰੀ ਕੱਸ ਕੇ, ਵਹੁਟੀ ਆਈ ਲੜੇ ਨਾਲ ਹੱਸ ਕੇ।
ਆਈ ਨਾਲੇ ਨਾਲ ਹੱਸ
ਬੁੱਕਲ ਮਾਰੀ ਖੇਸ ਦੀ, ਵਹੁਟੀ ਆਈ ਲੜੇ ਦੇ ਮੇਚ ਦੀ।
ਮਾਰੀ ਖੇਸ ਦੀ, ਵਹੁਟੀ ਆਈ ਮੁੰਡੇ ਦੇ ਮੇਚ ਦੀ। ਬੁੱਕਲ ਮਾਰੀ ਦਰੀ ਦੀ, ਵਹੁਟੀ ਆਈ ਮੁੰਡੇ ਨਾਲ ਲੜੀ ਦੀ।
ਹੁਣ ਇਹ ਨਹੀਂ ਲੜੀ ਅਜੇ, ਹੁਣੇ ਕਿਤੇ ਲੜ ਪਈ ਆ, ਅਜੇ ਨਹੀਂ ਲੜਦੇ ਆਪਾਂ।
ਨਹੀਂ ਨਹੀਂ, ਆਉਂਦੇ ਨਹੀਂ ਲੜਨਾ ਜੇ।
ਰਮਨ, ਵਧਾਈਆਂ ਹੋਣ ਤੈਨੂੰ ਬਹੁਤੀਆਂ ਬਹੁਤੀਆਂ। ਵਹੁਟੀ ਤੇ ਕਿਤੇ ਹੀਰੇ ਵਰਗੀ ਲੱਭ ਕੇ ਦਿੱਤੀ ਆ ਤੂੰ।
ਹੋਰ ਭਾਬੀ, ਅਸੀਂ ਨਹੁੰ ਮਾੜੀ ਲਿਆਉਣੀ ਸੀ? ਅਸੀਂ ਤਾਂ ਨਹੁੰ ਇਦਾਂ ਦੀ ਲਿਆਂਦੀ ਆ, ਬਾਹਰ ਤੁਰੀ ਫਿਰਿਆ ਕਰੂ ਨਾ ਵਿਹੜੇ ਦੇ ਵਿੱਚ ਤੇ ਲਸ਼ਕਾਰੇ ਪਿਆ ਕਰਨਗੇ।
ਦਲਜਿੰਦਰ, ਪਾਣੀ ਪੂਣੀ ਲਿਆ ਕੇ ਪਿਆਲ ਇਹਨਾਂ ਨੂੰ ਤੇ ਨਾਲੇ ਬਾਹਰ ਵੇਖ ਪ੍ਰਾਹੁਣਿਆਂ ਵੱਲ, ਉਹਨਾਂ ਨੂੰ ਫੜਾ ਪਾਣੀ ਪੂਣੀ।
ਮੈਂ ਹੁਣੇ ਲੈ ਕੇ ਆਉਣੀ ਮੰਮੀ।
ਆਹੋ, ਇਹਨਾਂ ਨੂੰ ਪਿਆਲ ਪਹਿਲਾਂ ਲਿਆ ਕੇ।
ਆਵਾਂ ਦੀਦੀ ਨਾਲ?
ਚੱਲ ਕੋਈ ਨਹੀਂ ਰੁਪਿੰਦਰ, ਤੂੰ ਬਹਿ ਇੱਥੇ, ਮੈਂ ਲੈ ਕੇ ਆਉਣੀ ਆ ਪਾਣੀ।
ਚਲੋ ਠੀਕ। ਵਧਾਈਆਂ ਹੋਣ ਤੈਨੂੰ ਬਹੁਤੀਆਂ ਬਹੁਤੀਆਂ।
ਤੁਹਾਨੂੰ ਬਹੁਤੀਆਂ ਬਹੁਤੀਆਂ ਦਰਾਣੀਆਂ ਜਠਾਣੀਆਂ ਨੂੰ।
ਜੋੜੀ ਤੇ ਸੱਚੀ ਇੰਨੀ ਸੋਹਣੀ ਲੱਗਣ ਡਈ ਹੈ ਨਾ।
ਚੱਲ ਕਦੇ ਨਜ਼ਰ ਨਾ ਲੱਗ ਜੇ ਮੇਰੇ ਧੀ ਪੁੱਤ ਨੂੰ ਕਿਤੇ।
ਨਹੀਂ ਨਹੀਂ ਨਜ਼ਰ ਲੱਗਦੀ, ਆਪਣੇ ਭੈਣ ਭਰਾਵਾਂ ਦੀ ਨਜ਼ਰ ਨਹੀਂ ਲੱਗਦੀ ਹੁੰਦੀ।
ਚੱਲ ਲਵਲੀ ਪੁੱਤਾ ਵੀ ਵਧੀਆ ਹੋ ਗਿਆ ਵਾ, ਵਿਆਹ ਹੋ ਗਿਆ ਵਾ।
ਹਾਂਜੀ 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 ਆ ਫੜੋ।
ਜਾਂ ਰਿਸ਼ਤਾ ਸ- ਜਾਂ ਰਿਸ਼ਤਾ ਤੁਹਾਨੂੰ ਕਰਾਉਣਾ ਪੈਣਾ ਸੀ ਤੇ ਜਾਂ ਸਾਨੂੰ।
ਹਾਂਜੀ ਹਾਂਜੀ।
ਚੱਲ ਹੁਣ ਉਹਨੇ ਆਪਣੀ ਮਰਜ਼ੀ ਦਾ ਕੀਤਾ ਵਾ,
ਓਏ ਆਹੋ, ਚਲੋ ਆਪਣਾ ਘਰ ਵਸਾਏ ਹੁਣ।
ਹੱਸਦੇ ਖੇਡਦੇ ਰਹਿਣ।
ਆਹ ਨਾਲੇ ਲਾਸਟ ਵਿਆਹ ਰਹਿ ਗਿਆ ਫੁੱਫੜ ਜੀ, ਹਨਾ, ਤੇ ਵਧੀਆ ਹੋ ਗਿਆ ਵਾ ਚਲੋ।
ਬਿਲਕੁਲ ਜੀ, ਇਹ ਤਾਂ ਹੈ ਹੀ ਆ। ਨਹੀਂ ਸਿਰੇ ਚੜ ਗਿਆ ਕਿ ਲਵਲੀ ਉਧਰ ਦੇ ਜਿਹੜੀ ਜੀ ਸੀ ਨਾ, ਉਹ ਪੜ੍ਹੇ ਲਿਖੇ ਜਾਪਦੇ ਮੈਨੂੰ, ਮੇਰੇ ਲਾਗੇ ਬੈਠੇ ਰਹੇ, ਗੱਲਾਂ ਬਾਤਾਂ ਕਰਦੇ ਰਹੇ ਆ।
ਆਹੋ। ਹਾਂਜੀ। ਹਾਂਜੀ ਹਾਂਜੀ। ਅੱਛਾ।
ਵਧੀਆ ਪਰਿਵਾਰ ਵਾ ਸਾਰਾ ਹੀ।
ਨਹੀਂ, ਚੰਗੇ ਸੀ ਸਾਰੇ ਜਣੇ, ਪਤਾ ਲੱਗ ਹੀ ਜਾਂਦਾ ਬੰਦੇ ਦਾ।
ਬਿਲਕੁਲ ਬਿਲਕੁਲ, ਜਿੰਨੀ ਗੱਲ ਕਰਦੇ ਸੀ ਨਾ ਉਨਾ ਹੀ ਜਵਾਬ ਦਿੰਦੇ ਸੀ।
ਹਾਂਜੀ। ਹੂੰ ਹੂੰ।
ਬਹੁਤ ਵਧੀਆ ਲਵਲੀ ਪਰਿਵਾਰ ਵਾ। ਬਾਕੀ ਸੇਵਾ ਬਥੇਰੀ ਉਹਨਾਂ ਨੇ ਕੀਤੀ ਆ।
ਹਾਂਜੀ ਹਾਂਜੀ। ਨਹੀਂ ਨਹੀਂ, ਸੇਵਾ ਚੰਗੀ ਕੀਤੀ ਉੱਦਾਂ ਉਹਨਾਂ ਨੇ।
ਤੇ ਆ ਚਾਚੀ ਤੇਰੀ ਐਵੇਂ ਨਹੀਂ ਮੰਨਣ ਡਈ, ਕਿੱਦਾਂ ਦਾ ਪਰਿਵਾਰ ਲੱਭਾ, ਕੋਈ ਗੱਲ ਨਹੀਂ ਕਰਨ ਵਾਲੀ।
ਹਾਂਜੀ। ਉਹ ਆਹੋ, ਇਹ ਤੇ ਐਵੇਂ ਜਿੱਦ ਕਰਕੇ ਬੈਠੇ ਸੀ ਵੀ ਉੱਥੇ ਹੋਣ ਨਹੀਂ ਗਾ ਦੇਣਾ, ਤੇ ਚਲੋ ਵਧੀਆ ਹੋ ਗਿਆ ਜੋ ਹੋ ਗਿਆ ਹੁਣ।
ਚੱਲ ਦਲਜੀਤ ਨੇ ਜਿੱਦ ਕੀਤੀ ਆ, ਚੱਲ ਆਪਣੀ ਬਕਾਲੀ ਉਹਨੇ।
ਹਾਂਜੀ ਹਾਂਜੀ। ਉਹ ਨਾਲੇ ਭੂਆ ਨੇ ਬਥੇਰਾ ਜ਼ੋਰ ਲਾਇਆ ਨਾ ਵਿੱਚ।
ਠੀਕ ਹੈ ਕਿ ਨਹੀਂ? ਓਏ ਆਹੋ, ਇਹ ਤਾਂ ਹੈ ਹੀ ਆ।
ਆਹ ਉੱਦਾਂ ਤੇ ਚਾਚੀ ਪੇਸ਼ ਨਹੀਂ ਜਾਣ ਦਿੰਦੀ ਕਿਸੇ ਦੀ।
ਨਹੀਂ ਨਹੀਂ, ਇਹ ਰਮਨ ਨੇ ਜ਼ੋਰ ਮਾਰਿਆ ਤੇ ਫੇਰ ਕੰਮ ਬਣਿਆ ਵਾ।
ਆਹ। ਨਹੀਂ, ਹੁਣ ਖੁਸ਼ੀ ਆ, ਮੈਂ ਉੱਥੋਂ ਆਇਆ ਨਾ, ਖੁਸ਼ੀ ਆ ਹੁਣ।
ਅੱਛਾ ਅੱਛਾ ਅੱਛਾ, ਚੱਲ ਵਧੀਆ।
ਵੇ ਮੁੰਡਿਆ, ਤੂੰ ਕੀ ਜੂਠੇ ਮਿੱਠੇ ਹੱਥ ਮਾਰੀ ਜਾਣ ਡਿਆ ਵਾ? ਅਜੇ ਸਾਰਿਆਂ ਨੇ ਖਾਣੇ ਆ।
ਮੈਨੂੰ ਵੀ ਇੱਕ ਪੀਸ ਦੇ ਦਿਓ। ਹਾਂ।
ਜਾ ਜਾ ਕੇ ਨਾ ਆਪਣੀ ਮਾਂ ਲਾਗੇ ਬਹਿ, ਉੱਥੇ ਲੈ ਕੇ ਆਉਂਦੇ ਆ। ਮੈਨੂੰ ਲੱਗਦਾ ਵਾ ਤੇਰੀ ਮਾਂ ਨੇ ਤੈਨੂੰ ਅਕਲ ਨਹੀਂ ਦਿੱਤੀ। ਜਾਂ ਬਾਹਰ ਭੱਜ ਜਾ, ਨਹੀਂ ਤਾਂ ਕੁੱਟ ਖਾ ਕੇ ਜਾਏਂਗਾ ਮੇਰੇ ਕੋਲ।
ਨੂਰ, ਚੱਲ ਬਾਹਰ। ਭੂਆ ਜੀ, ਆਹ ਕਿੱਦਾਂ ਦੀ ਗੱਲ ਹੋਈ ਭਲਾ ਕਿ ਮੁੰਡੇ ਨੂੰ ਅਕਲ ਨਹੀਂ ਦਿੱਤੀ ਕੋਈ?
ਨਹੀਂ, ਮੈਂ ਤਾਂ ਉਦਾਂ ਹੀ ਕਹਿਣ ਡਈ ਸੀ। ਨਿਆਣੇ ਨਾ ਜੂਠੇ ਮਿੱਠੇ ਹੱਥ ਮਾਰਨ ਡਏ ਸੀ, ਅਜੇ ਚਾਹ ਪਾਣੀ ਸਾਰਿਆਂ ਨੇ ਪੀਣਾ ਵਾ, ਤੈਨੂੰ ਵੀ ਪਤਾ ਵਾ।
ਭੂਆ ਜੀ, ਗੱਲ ਹਾਂ ਨਹੀਂ ਹੈਗੀ, ਮੁੰਡਾ ਕਿਹੜਾ ਇਸੇ ਬਰਫੀ ਤੇ ਆਇਆ ਵਾ? ਤੁਸੀਂ ਤਾਂ ਇਦਾਂ ਕਰਨ ਦੇ ਜਿੱਦਾਂ ਉਹਨੇ ਖਾਣ ਨੂੰ ਕੁਝ ਵੇਖਿਆ ਨਹੀਂ ਹੁੰਦਾ।
ਚੱਲ ਚੁੱਪ ਕਰ, ਰੌਲਾ ਨਾ ਪਾ, ਨਿਆਣੇ ਨੂੰ ਅਕਲ ਦੇਈਦੀ ਹੁੰਦੀ ਆ, ਗਾਂਹ ਸਿਰ ਦੇ ਵਾਲਾਂ ਨੂੰ ਨਹੀਂ ਪਈਦਾ ਹੁੰਦਾ।
ਉਹ ਚਲੋ ਠੀਕ ਵਾ, ਹੁਣ ਵਿਆਹ ਜੋ ਭੁਗਤ ਗਿਆ ਵਾ ਨਾ ਸਾਰਾ, ਕੋਈ ਨਹੀਂ ਆਪਾਂ ਚੱਲ ਜਾਂਦੇ ਆ, ਜੇ ਨਿਆਣੇ ਮੇਰੇ ਜ਼ਿਆਦਾ ਦੁਖਦੇ ਆ ਤੁਹਾਨੂੰ।
ਵੇਖਾਂ ਬੂਹੇ 'ਚ ਖਲੋਤੀ ਸਾਰੀਆਂ ਗੱਲਾਂ ਸੁਣ ਡਈ ਸੀ। ਹੁਣ ਨਿਆਣੇ ਨੂੰ ਗਲਤੀ ਤਾਂ ਕਹਿਣਾ ਤਾਂ ਪੈਂਦਾ ਹੀ ਆ। ਐਵੇਂ ਹੱਥ ਮਾਰੀ ਜਾਣ ਡਿਆ ਵਾ। ਮੈਂ ਸਵੇਰ ਦੀ ਇਹਦੇ ਮੂੰਹ ਵੱਲ ਵੇਖਣ ਡਈ ਵੀ ਕਰਦਾ ਕੀ ਫਿਰਦਾ ਵਾ। ਕਿਤੇ ਮਾਸਾ ਨੀ ਉਹਨੂੰ ਹਟਾਉਂਦੀ ਵੀ ਸ਼ੈਤਾਨੀ ਨਹੀਂ ਕਰਨੀ, ਤੇ ਜੇ ਉਹਨੂੰ ਡੱਕਿਆ ਵਾ, ਕਿੱਦਾਂ ਆਈ ਆ ਭੱਜੀ ਅੰਨੇ ਮੈਂ ਵਾਂਗੂ।
ਦਲਜੀਤ, ਓਏ ਆ ਜਾ ਭਰਾ, ਭੰਗੜਾ ਭੁੰਗੜਾ ਪਾ ਲਈਏ ਕਿ ਨਾਲ ਹੀ ਗੋਡੇ ਨਾਲ ਗੋਡਾ ਜੋੜ ਕੇ ਬੈਠੇ ਰਹਿਣਾ ਤੂੰ? ਇੱਥੇ ਰਹਿਣਾ ਮੈਨੇ ਹੁਣ। ਆਹੋ।
ਭਾਬੀ ਜੀ, ਬੰਦਾ ਲੈ ਜਾਈਏ ਤੁਹਾਡਾ?
ਪੁੱਤ, ਆੜੀ ਤੇ ਲਾਗੇ ਬੈਠੀ ਨਾ ਸਾਡੇ, ਇਹ ਤੁਹਾਡੀ ਭੂਆ ਲੱਗਦੀ ਆ।
ਠੀਕ।
ਆਹੋ, ਤੇ ਆਹ ਜਠਾਣੀ ਤੇਰੀ ਆਉਣ ਡਈ ਆ ਵੱਡੀ।
ਕਰਨ ਡੇ ਜੇ ਗੱਲਾਂ ਬਾਤਾਂ?
ਆਹੋ, ਮੈਂ ਦੱਸਣ ਡਈ ਆ ਤੇ ਹੁਣ ਤੁਸੀਂ ਕਰੋ ਗੱਲਾਂ ਬਾਤਾਂ ਤੇ ਮੈਂ ਜਾਵਾਂ ਫਿਰ।
ਚੱਲ ਕੋਈ ਨਹੀਂ, ਵੇਖ ਆਓ ਤੁਸੀਂ ਵੀ ਪ੍ਰਾਹੁਣਿਆਂ ਵੱਲ।
ਆਹੋ, ਮੈਂ ਬਾਹਰ ਵੇਖਾਂ ਭਲਾ।
ਹੋਰ ਸੰਦੀਪ, ਕਿੱਦਾਂ ਦਾ ਲੱਗਾ ਤੈਨੂੰ ਘਰ ਬਾਰ?
ਹਾਂਜੀ ਦੀਦੀ, ਵਧੀਆ ਲੱਗਾ ਸਭ ਕੁਛ।
ਚੱਲ ਵਧੀਆ ਵਾ। ਸੰਦੀਪ, ਤੂੰ ਨਾ ਬੜੀ ਸੋਹਣੀ ਲੱਗਣ ਡਈ ਆ ਅੱਜ, ਸੱਚੀ ਬੜਾ ਹੀ ਰੂਪ ਚੜਿਆ ਵਾ, ਨਜ਼ਰ ਨਾ ਲੱਗੇ ਕਿਤੇ। ਸੰਦੀਪ, ਤੇਰੇ ਕੱਪੜੇ ਟੈਚੀ 'ਚ ਹੀ ਆ?
ਹਾਂਜੀ ਦੀਦੀ।
ਮੈਂ ਕਿਹਾ ਗਰਮੀ ਬੜੀ ਆ, ਚੇਂਜ ਕਰ ਲੈਂਦੀ।
ਗੱਡੀ 'ਚ ਪਿਆ ਅਟੈਚੀ, ਉੱਥੋਂ ਕੱਢ ਕੇ ਲਿਆ ਦਿਓ ਕੱਪੜੇ।
ਕੋਈ ਗੱਲ ਨਹੀਂ, ਮੈਂ ਕਿਸੇ ਕੋਲੋਂ ਨਾ ਕਢਵਾਉਣੀ ਆ ਤੇ ਤੂੰ ਕੱਪੜੇ ਚੇਂਜ ਕਰ ਲੈ ਇੱਕ ਵਾਰੀ।
ਠੀਕ ਆ ਜੀ।
ਸੰਦੀਪ, ਇਹ ਘਰ ਵਿੱਚ ਨਾ ਅਸੀਂ ਦੋਵਾਂ ਜਣੀਆਂ ਨੇ ਰਹਿਣਾ ਵਾ ਤੇ ਹੁਣ ਮੇਰਾ ਫਰਜ਼ ਬਣਦਾ ਵਾ, ਚੱਲ ਮੈਂ ਵੱਡੀ ਆ, ਵੀ ਜਿਹੜੀ ਗੱਲ ਦੀ ਤੈਨੂੰ ਨਾ ਸਮਝ ਲੱਗੇ, ਚਾਹੇ ਕੋਈ ਚੀਜ਼ ਦੀ ਲੋੜ ਵਾ, ਤੂੰ ਮੈਨੂੰ ਦੱਸਣਾ ਵਾ। ਮੈਂ ਨਾ ਤੇਰੀ ਹਰ ਇੱਕ ਰੀਝ ਪੂਰੀ ਕਰੂੰਗੀ। ਤੇ ਬਾਕੀ ਜੇ ਮੰਨ ਲਓ ਮੇਰੇ ਕੋਲ ਕੋਈ ਗਲਤੀ ਹੋ ਜਾਂਦੀ ਹੈ ਨਾ, ਫੇਰ ਵੀ ਤੂੰ ਮੈਨੂੰ ਆ ਕੇ ਕਹਿਣਾ ਵਾ, ਠੀਕ ਆ ਨਾ? ਤੇ ਚਲੋ ਇਹ ਆ ਵੀ ਆਪਣੇ ਘਰ ਦਾ ਨਾ ਅਸੀਂ ਆਪ ਹੀ ਪਰਦਾ ਢੱਕਣਾ ਵਾ ਹੁਣ ਦੋਵਾਂ ਜਣੀਆਂ ਨੇ। ਇਹ ਗੱਲ ਨਾ ਮੈਂ ਤੈਨੂੰ ਪਹਿਲੇ ਦਿਨ ਹੀ ਸਮਝਾ ਦਿੰਨੀ ਆ। ਬਾਕੀ ਜੇ ਕੋਈ ਤੇਰੇ ਦਿਲ 'ਚ ਗੱਲ ਹੈਗੀ ਆ ਤੇ ਤੂੰ ਵੀ ਦੱਸ ਦੇ।
ਨਹੀਂ ਨਹੀਂ ਦੀਦੀ, ਜਿੱਦਾਂ ਤੁਹਾਨੂੰ ਠੀਕ ਲੱਗਦਾ ਨਾ, ਉੱਦਾਂ ਹੀ ਠੀਕ ਆ।
ਚੱਲ ਆ ਜਾ ਬਾਹਰ ਤੇ ਘੜੀ ਕੁ ਨਾ ਨੱਚ ਨੁੱਚ ਲਈਏ ਤੇ ਫੇਰ ਕੱਪੜੇ ਚੇਂਜ ਕਰਾਉਣੀ ਆ।
ਦਲਜੀਤ, ਉਰਾਂ ਮੇਰੀ ਗੱਲ ਸੁਣ ਪੁੱਤ, ਇੱਥੇ ਬਹਿ।
ਹਾਂਜੀ, ਕੀ ਗੱਲ ਹੋਈ ਜੀ?
ਗੱਲ ਤੇ ਕੋਈ ਨਹੀਂ ਗੀ ਹੋਣੀ, ਮੈਂ ਤੈਨੂੰ ਸਮਝਾਉਣਾ ਹੀ ਆ। ਵੇਖ ਪੁੱਤ, ਤੂੰ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਵਾ, ਚੱਲ ਅਸੀਂ ਵਿੱਚ ਪੈ ਗਏ, ਤੇਰੀ ਮਾਂ ਤੇ ਮੰਨਦੀ ਨਹੀਂ। ਤੇਰੀ ਮਾਂ ਦਾ ਸੁਭਾਅ ਨਾ ਥੋੜ੍ਹਾ ਜਿਹਾ ਉੱਦਾਂ ਦਾ ਵਾ। ਤੂੰ ਸੰਦੀਪ ਨੂੰ ਸਮਝਾ ਕੇ ਰੱਖੀ, ਉੱਚੀ ਬੋਲਣਾ ਨੀਗਾ ਕਿ ਘਰ ਦਾ ਕੰਮ ਜਿੰਨਾ ਕੁ ਹੋਇਆ ਪੁੱਛ ਲਿਆ ਦਲਜਿੰਦਰ ਨੂੰ ਕਿੱਦਾਂ ਕਰਨਾ ਵਾ। ਚੱਲ ਮੰਮੀ ਨੂੰ ਵੀ ਪੁੱਛ ਲਿਆ, ਕੋਈ ਗੱਲ ਨੀ ਗੀ, ਮੰਮੀ ਤੇਰੀ ਨਾ ਕਾਲੇ ਸੁਭਾਅ ਦੀ ਆ ਤੇ ਨਾਲੇ ਉਹੀ ਤੁਹਾਡੇ ਘਰ ਆਈ ਆ, ਤੂੰ ਥੋੜ੍ਹਾ ਗਿਆ ਵਾ। ਹੁਣ ਇਹ ਸਮਝਦਾਰੀ ਤੈਨੂੰ ਚਾਹੀਦੀ ਆ। ਵੇਖ ਲਾ, ਹੁਣ ਸਾਡੀ ਵੀ ਬੇਇੱਜ਼ਤੀ ਨਾ ਕਰਾਈ ਵੀ ਕੱਲ੍ਹ ਨੂੰ ਲੜੇ ਕਿਸੇ ਦੇ ਨਾਲ, ਬੋਲੇ ਤੇ ਤੇਰੀ ਮਾਂ ਮੈਨੂੰ ਕਵੇ ਵੀ ਉਦੋਂ ਬੜੀਆਂ ਚਾਤਰਗਿਰੀਆਂ ਕਰਦੀ ਹਾਂ ਤੇ ਹੁਣ ਆ ਇੱਧਰ।
ਨਾ ਨਾ ਭੂਆ ਜੀ, ਉਹਨੇ ਬੋਲਣਾ ਕੱਲ ਹੀ ਆ, ਚੰਗੀ ਹੈ ਕੁੜੀ, ਇਦਾਂ ਦਾ ਕਦੀ ਕੰਮ ਨਹੀਂ ਹੁੰਦਾ।
ਚੱਲ ਇਹ ਤਾਂ ਤੇਰੇ ਹੱਥ ਵੱਸ ਵਾ ਨਾ, ਹੁੰਦਾ ਜਾਂ ਨਹੀਂ ਹੁੰਦਾ। ਮੇਰੀ ਇੱਜ਼ਤ ਦਾ ਸਵਾਲ ਵਾ। ਤੇਰੀ ਮਾਂ ਨੇ ਗੱਲਾਂ ਕਰਦੀ ਨੇ ਵੇਖਣਾ ਨੀਗਾ ਵੀ ਮੇਰੀ ਨਨਾਣ ਵਾ, ਮੈਂ ਆਹ ਗੱਲ ਕਰਨੀ ਆ ਕਿ ਨਹੀਂ ਕਰਨੀ। ਤੇ ਫੁੱਫੜ ਆਪਣੇ ਦੇ ਸੁਭਾਅ ਦਾ ਤੈਨੂੰ ਵੀ ਪਤਾ ਵਾ ਵੀ ਉਹ ਵੀ ਬੜਾ ਕਾਲਾ ਵਾ। ਜੇ ਉਹਨੇ ਕੋਈ ਗੱਲ ਸੁਣ ਲਈ ਨਾ, ਉਹਨੇ ਨਾਲ ਹੀ ਮੇਰੇ ਦੁਆਲੇ ਹੋਣਾ ਈ ਓ ਤੇ ਨਾਲ ਹੀ ਤੇਰੇ ਹੋਣਾ ਈ ਓ ਫਿਰ।
ਉਹ ਨਾ ਨਾ ਭੂਆ ਜੀ, ਮੰਮੀ ਨਾ ਬੜੇ ਖੁਸ਼ ਸੀ ਹੁਣ ਇਹਦੇ ਨਾਲ, ਹੱਸ ਹੱਸ ਕੇ ਗੱਲਾਂ ਕਰਦੇ ਉਹਦੇ ਨਾਲ ਹੁਣ।
ਵੇਖ ਪੁੱਤ, ਅਸੀਂ ਕਿਹੜਾ ਤੇਰੇ ਦੋਖੀ ਆ? ਤੂੰ ਦਲਜਿੰਦਰ ਵੱਲ ਹੀ ਵੇਖ ਲਾ, ਉਹਨੇ ਕਦੀ ਦੰਦਾਂ ਤੋਂ ਦੰਦ ਨਹੀਂ ਚੁੱਕਿਆ। ਤੇਰੀ ਮਾਂ ਗੁੱਸੇ 'ਚ ਹੋਵੇ, ਜਿੱਦਾਂ ਮਰਜ਼ੀ ਹੋਵੇ, ਚੁੱਪ ਕਰਕੇ ਆਪਣਾ ਟਾਈਮ ਕੱਢ ਲੈਂਦੀ ਆ। ਮੈਨੂੰ ਵੀ ਪੁੱਤ ਸੱਦਣ ਵਾਲੀ ਉਹੋ ਹੀ ਆ।
ਨਹੀਂ ਤੇ ਤੇਰੀ ਮਾਂ ਤਾਂ ਮੈਨੂੰ ਲਾਗੇ ਨਹੀਂ ਲੱਗਣ ਦਿੰਦੀ। ਉਹ ਤੇ ਸ਼ੁਕਰ ਹੋਇਆ ਤੇਰੇ ਫੁੱਫੜ ਦੀ ਅੰਗਲੀ ਸੰਗਲੀ ਨਿਕਲ ਆਈ ਤੇ ਚੱਲ ਨਾ ਰਿਸ਼ਤਾ ਸਿਰੇ ਚੜ ਗਿਆ। ਚੱਲ ਕੁੜੀ ਵੀ ਸੋਹਣੀ ਆ। ਇਹੋ ਹੁੰਦਾ ਵਾ ਧੀ ਪੁੱਤ ਸੋਹਣਾ ਹੋਵੇ, ਕੰਮ ਕਾਰ ਕਰਦਾ ਹੋਵੇ। ਇੱਥੇ ਨਾ ਕਰਦੇ ਤੇ ਹੋਰ ਕਿਤੇ ਕਰਦੇ, ਪਰ ਤੇਰੀ ਮਾਂ ਨਾ।
ਉਹ ਕੋਈ ਗੱਲ ਨਹੀਂ ਭੂਆ ਜੀ, ਤੁਹਾਨੂੰ ਕਦੀ ਇੱਦਾਂ ਦੀ ਨੌਬਤ ਨਹੀਂ ਆਉਂਦੀ, ਕਦੀ ਕੋਈ ਇੱਦਾਂ ਦਾ ਕੰਮ ਨਾ ਹੋਊਗਾ ਜਿਹੜਾ ਤੁਹਾਨੂੰ ਲਾਂਭਾ ਆਊਗਾ।
ਵੇਖ ਲਾ ਤੂੰ ਹੁਣ ਨਾ ਸੰਦੀਪ ਨੂੰ ਸਮਝਾ ਦੀ ਚੰਗਾ ਵੀ ਮੇਰੀ ਮੰਮੀ ਦਾ ਸੁਭਾਅ ਕਾਲਾ ਵਾ ਤੇ ਤੈਨੂੰ ਥੋੜ੍ਹਾ ਜਿਹਾ ਨੀਵੇਂ ਹੋ ਕੇ ਰਹਿਣਾ ਪੈਣਾ ਵਾ।
ਚਲੋ ਕੋਈ ਗੱਲ ਨਹੀਂ, ਇਹ ਵੀ ਗੱਲ ਮੈਂ ਸਮਝਾ ਦੂੰਗਾ।
ਸਭ ਕੁਝ ਬਣਾਉਣ ਡਏ ਆ ਨਾ, ਤੁਹਾਡਾ ਹੀ ਬਣਾਉਣ ਡਏ ਆ। ਉਹਨਾਂ ਹਿੱਕ ਤੇ ਰੱਖ ਕੇ ਨਹੀਂ ਲੈ ਜਾਣਾ।
ਹਾਂਜੀ ਹਾਂਜੀ।
ਸੁਭਾਅ ਹੁੰਦੇ ਆ, ਕਈਆਂ ਦਾ ਠੰਡਾ ਹੁੰਦਾ, ਕਈਆਂ ਦਾ ਗਰਮ ਹੁੰਦਾ ਵਾ।
ਚਲੋ ਉਹ ਤਾਂ ਗੱਲ ਹੈਗੀ ਆ ਭੂਆ ਜੀ, ਪਰ ਆ ਨਾ ਜਿਹੜਾ ਵੀਰ ਜੀ ਕੋਲ ਨਹੀਂ ਨਾ ਆਇਆ ਗਿਆ, ਇਹ ਥੋੜ੍ਹਾ ਜਿਹਾ ਲੱਗਦਾ ਮੈਨੂੰ।
ਚਲੋ ਪਰਦੇਸਾਂ ਦਾ ਇਹੋ ਤਾਂ ਕੰਮ ਆ ਵੀ ਜਦੋਂ ਖੁਸ਼ੀ ਆਉਂਦੀ ਆ ਉਦੋਂ ਨਹੀਂ ਆਇਆ ਜਾਂਦਾ। ਮੈਨੂੰ ਤੇ ਆਪ ਹੋਰ ਤਰ੍ਹਾਂ ਹੁੰਦਾ ਵੀ ਜੀ ਕਿੰਨੇ ਕੁ ਵਾ, ਚਾਰ ਤੇ ਜੀ ਆ, ਚੱਲ ਉਹ ਵੀ ਵਿੱਚ ਹੁੰਦਾ ਤਾਂ ਵਧੀਆ ਲੱਗਦਾ।
ਹਾਂਜੀ ਹਾਂਜੀ। ਹੋਰ ਕੀ ਹੈ, ਰੌਣਕ ਮੇਲਾ ਵੇਖ ਲੈਣਾ ਉਹਨਾਂ ਨੇ ਵੀ।
ਹੋਰ ਇਹੋ ਲਾਸਟ ਵਾਲਾ ਵਿਆਹ ਸੀਗਾ।
ਹਾਂਜੀ ਹਾਂਜੀ। ਚਲੋ ਕੋਈ ਗੱਲ ਨਹੀਂ, ਤੁਸੀਂ ਪਰਵਾਹ ਨਾ ਕਰੋ, ਠੀਕ ਆ, ਮੈਂ ਸੰਦੀਪ ਨੂੰ ਸਮਝਾ ਦੂੰਗਾ।
ਚੱਲ ਕੋਈ ਨਹੀਂ, ਚਲੋ ਆਓ ਚੱਲੀਏ ਤੇ ਜਿਹੜੇ ਕਿ ਨੱਚ ਨੂੰ ਚਲੋ।
ਆ ਜਾਓ।
ਹਾਂ ਹਾਂ ਥੋੜ੍ਹਾ ਜਿਹਾ ਅਸੀਂ ਕੀਤਾ ਸੀ ਕੰਮ ਅਸੀਂ ਤੇ ਜੀ ਤਾਂ ਨਹੀਂ ਸੱਦੇ ਜ਼ਿਆਦਾ ਅਸੀਂ। ਕੋਈ ਨਹੀਂ, ਆਇਓ ਤੁਸੀਂ ਵੀ, ਮਾਰਿਓ ਗੇੜਾ ਆਣ ਕੇ। ਤੇ ਕੋਈ ਨਹੀਂ, ਚੱਲ ਮੈਂ ਫੇਰ ਕਰਨੀ ਆ ਤੁਹਾਨੂੰ।
ਭਾਬੀ ਕਿੱਡਾ ਵਧੀਆ ਕੰਮ ਹੋ ਗਿਆ ਵਾ। ਵੇਖ ਲਾ ਕੁੜੀ ਕਿੱਡੀ ਸੋਹਣੀ ਆ, ਹੀਰੇ ਵਰਗੀ ਕੁੜੀ ਆ। ਤੂੰ ਤਾਂ ਐਵੇਂ ਕਰੀ ਜਾਣ ਡਈ ਹਾਂ ਵੀ ਨਾ ਵੇਖੀ ਨਾ ਚਾਖੀ, ਇਹਨਾਂ ਨੇ ਵੇਖੀ ਹੈਗੀ। ਤਾਂ ਹੀ ਮੈਂ ਤੈਨੂੰ ਕਹਿੰਦੀ ਹਾਂ ਵੀ ਕੁੜੀ ਬਹੁਤ ਸੋਹਣੀ ਆ, ਦਲਜੀਤ ਨਾਲ ਬੜੀ ਸੱਜਣੀ ਆ। ਤਾਂ ਵੇਖ ਲਾ ਤੂੰ ਆਪਣੀਆਂ ਅੱਖਾਂ ਦੇ ਨਾਲ ਹੀ ਹੁਣ।
ਨਹੀਂ ਚਲੋ ਬੜਾ ਵਧੀਆ ਹੋ ਗਿਆ ਵਾ ਹੁਣ। ਗਾੜੀ ਉਹਨਾਂ ਦੇ ਹੁਣ ਜੋ ਕਰਮਾਂ ਦੇ ਵਿੱਚ ਆ।
ਕੋਈ ਗੱਲ ਨਹੀਂ, ਦੋਵੇਂ ਜਣੀਆਂ ਰਲ ਮਿਲ ਕੇ ਆਪੇ ਕੰਮ ਕਰ ਲਿਆ ਕਰਨਗੀਆਂ, ਭੈਣਾਂ ਭੈਣਾਂ ਬਣ ਕੇ। ਘਰ ਕਿੰਨੇ ਕੁ ਜਾਣੇ ਆ ਤੁਸੀਂ? ਤਿੰਨ ਜਣੀਆਂ ਪਕਾਉਣ ਵਾਲੀਆਂ ਜੀ, ਦਲਜੀਤ ਇਕੱਲਾ ਹੀ ਖਾਣ ਵਾਲਾ ਵਾ। ਕੰਮ ਦਾ ਕਰਕੇ ਨਾ ਕੋਈ ਨੋਕ ਟੋਕ ਨਾ ਕਰਿਓ। ਕੋਈ ਗੱਲ ਨਹੀਂ, ਨੌਵਾਂ ਧੀਆਂ ਨੂੰ ਪਤਾ ਹੁੰਦਾ ਵਾ ਵੀ ਕਿੱਦਾਂ ਕੰਮ ਕਰਨਾ ਵਾ। ਸਾਡੇ ਵਾਰੇ ਪੈਰੇ ਗੱਲਾਂ ਹੋਰ ਸੀਗੀਆਂ, ਹੁਣ ਗੱਲਾਂ ਹੋਰ ਵਾ। ਤੇ ਦਲਜੀਤ ਨੂੰ ਤੇ ਦਲਜਿੰਦਰ ਨੂੰ ਤੇ ਇਹਨੂੰ ਜੇ ਕਿਤੇ ਕਿਹਾ ਕੋਈ ਚੀਜ਼ ਲੈਣੀ ਆ, ਘੱਲਤਾ ਸ਼ਹਿਰ ਵੀ ਜਾਓ, ਨਾਲੇ ਫਿਰ ਤੁਰ ਆਓ ਤੇ ਨਾਲੇ ਜਿਹੜੀ ਚੀਜ਼ ਲੈਣੀ ਆ ਲੈ ਆਓ। ਇਹ
ਚੱਲ ਅੱਗੇ ਵੀ ਉਹਨਾਂ ਨੇ ਆਪਣੀਆਂ ਮਰਜ਼ੀਆਂ ਕੀਤੀਆਂ ਨੇ, ਹੁਣ ਗਾੜੀ ਵੀ ਉਹਨਾਂ ਮਰਜ਼ੀਆਂ ਹੀ ਕਰਨੀਆਂ ਨੇ ਆਪਣੀਆਂ।
ਨਹੀਂ ਨਹੀਂ ਭਾਬੀ, ਘੜੀ ਘੜੀ ਹਾਂ ਗੱਲ ਨਾ ਕਰ ਵੀ ਉਹਨਾਂ ਮਰਜ਼ੀਆਂ ਕੀਤੀਆਂ ਮਰਜ਼ੀਆਂ ਕੀਤੀਆਂ ਵਾ।
ਨਾ। ਹੂੰ।
ਅਸੀਂ ਵਿੱਚ ਪਏ ਆ ਫੇਰ ਰਿਸ਼ਤਾ ਹੋਇਆ ਵਾ, ਦਲਜੀਤ ਨੇ ਆਪੇ ਤਾਂ ਨਹੀਂ ਕਰ ਲਿਆ। ਚੱਲ ਆ ਬਾਹਰ, ਨੱਚਣ ਭੁੜਕਣ ਡਏ ਆ ਤੇ ਤੂੰ ਅੰਦਰ ਬੈਠੀ ਆਂ।